ਹੁਣ ਥਾਣਿਆਂ ਦੇ ਵਿੱਚ ਪੁਲਿਸ ਦੀ ਕੁੱਟਮਾਰ ਤੇ ਤਸ਼ੱਦਦ ਰੋਕਣ ਦੇ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਤੁਸੀਂ ਅੱਜ ਇਹਦੇ ਬਾਰੇ ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਇਹਦੇ ਬਾਰੇ ਲੱਗਦਾ ਕੀ ਹੈ। ਅੱਜ ਦੇ ਪੰਜਾਬੀ ਜਾਗਰਣ ਅਖਬਾਰ ਦੇ 3 ਨੰਬਰ ਪੇਜ ਦੇ ਉੱਪਰ ਵੱਡੀ ਖਬਰ ਛਪੀ ਹੈ, ਜਿਹਦੇ ਵਿੱਚ ਇਹ ਸਪਸ਼ਟ ਕੀਤਾ ਗਿਆ ਹੈ ਕਿ ਹੁਣ ਥਾਣਿਆਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕੁੱਟਮਾਰ ਕੀਤੀ ਜਾਂਦੀ ਹੈ ਜਾਂ ਲੋਕਾਂ ਨਾਲ ਤਸ਼ੱਦਦ ਕੀਤਾ ਜਾਂਦਾ ਹੈ, ਉਹਨੂੰ ਰੋਕਣ ਦੇ ਲਈ ਇੱਕ ਕਮੇਟੀ ਬਣੇਗੀ ਔਰ ਉਹ ਕਮੇਟੀਆਂ ਜ਼ਿਲ੍ਹਾ ਪੱਧਰ ਤੇ ਰਾਜ ਪੱਧਰ ਤੇ ਬਣਾਈਆਂ ਜਾਣਗੀਆਂ, ਜਿਹੜੀਆਂ ਇਹ ਪੜਤਾਲ ਕਰਿਆ ਕਰਨਗੀਆਂ ਕਿ ਕਿਸੇ ਵਿਅਕਤੀ ਦੀ ਪੁਲਿਸ ਨੇ ਸੱਚਮੁੱਚ ਕੁੱਟਮਾਰ ਕੀਤੀ ਹੈ, ਤਸ਼ੱਦਦ ਕੀਤਾ ਹੈ ਜਾਂ ਨਹੀਂ ਕੀਤਾ। ਦੇਖੋ, ਪਹਿਲਾਂ ਤੋਂ ਹੀ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗਣ ਦਾ ਜਿਹੜਾ ਉਹ ਕੰਮ ਜਾਰੀ ਹੈ, ਪਰ ਫਿਰ ਵੀ ਵੱਡੇ ਪੱਧਰ ਤੇ ਥਾਣਿਆਂ ਦੇ ਵਿੱਚ ਪੁਲਿਸ ਵੱਲੋਂ ਲੋਕਾਂ ਦੇ ਨਾਲ ਕੁੱਟਮਾਰ ਕਰਨ ਦੀਆਂ ਖਬਰਾਂ ਅਕਸਰ ਆਉਂਦੀਆਂ ਰਹਿੰਦੀਆਂ ਨੇ ਔਰ ਬਹੁਤ ਸਾਰੇ ਥਾਵਾਂ ਤੇ ਇਹ ਇਲਜ਼ਾਮ ਲੱਗਦੇ ਆ ਪੁਲਿਸ ਦੇ ਉੱਪਰ ਵੀ ਪੁਲਿਸ ਨੇ ਬੰਦਾ ਥਾਣੇ ਲਿਆ ਕੇ ਜਾਂ ਕੋਈ ਬੰਦਾ ਥਾਣੇ ਜਿਹੜਾ ਆਇਆ, ਉਹਦੇ ਨਾਲ ਗਾਲੀ ਗਲੋਚ ਕੀਤਾ, ਉਹਦੀ ਬੇਇੱਜ਼ਤੀ ਕੀਤੀ ਹੈ ਜਾਂ ਉਹਦੀ ਕੁੱਟਮਾਰ ਕੀਤੀ ਹੈ ਜਾਂ ਉਹਨੂੰ ਦਬਕੇ ਮਾਰੇ ਨੇ। ਤਾਂ ਉਸ ਤੋਂ ਬਾਅਦ ਇਸ ਚੀਜ਼ ਦੀ ਪੁਖਤਾ ਜਿਹੜੀ ਜਾਂਚ ਹੋਣੀ ਚਾਹੀਦੀ ਹੈ, ਉਹਦੇ ਉੱਪਰ ਲਗਾਤਾਰ ਸਵਾਲ ਉੱਠਦੇ ਰਹੇ ਨੇ। ਪਰ ਹੁਣ ਖਬਰ ਇਹ ਆ ਰਹੀ ਹੈ ਕਿ ਸੀਸੀਟੀਵੀ ਕੈਮਰਿਆਂ ਦੀ ਸਮਰੱਥਾ ਇੰਨੀ ਵਧਾਈ ਜਾਏਗੀ ਕਿ 18 ਮਹੀਨਿਆਂ ਤੱਕ ਉਹਨਾਂ ਦੇ ਵਿੱਚ ਡਾਟਾ ਸਟੋਰ ਰਹਿ ਸਕੇਗਾ ਔਰ ਉਹ ਜਿਹੜੀ ਜਦੋਂ ਵੀ ਕੋਈ ਵਿਅਕਤੀ ਇਹ ਦੋਸ਼ ਲਾਏਗਾ ਕਿ ਪੁਲਿਸ ਨੇ ਥਾਣੇ ਦੇ ਵਿੱਚ ਮੇਰੇ ਨਾਲ ਦੁਰਵਿਵਹਾਰ ਕੀਤਾ ਹੈ ਜਾਂ ਮੇਰੀ ਬੇਇੱਜ਼ਤੀ ਕੀਤੀ ਹੈ, ਮੈਨੂੰ ਕੁੱਟਿਆ ਜਾਂ ਤਸ਼ੱਦਦ ਕੀਤਾ ਹੈ, ਤਾਂ ਉਸ ਵਕਤ ਜਾਂਚ ਹੋਇਆ ਕਰੇਗੀ ਕੈਮਰਿਆਂ ਦੀ, ਜਿਹੜੇ ਕੈਮਰੇ ਹਰ ਥਾਂ ਥਾਣੇ 'ਚ ਲਾਏ ਜਾਣਗੇ। ਮਤਲਬ ਥਾਣੇ ਦੇ ਐਂਟਰੀ ਗੇਟ ਤੋਂ ਲੈ ਕੇ ਜਿੱਥੇ ਥਾਣੇ ਦੀ ਰਿਸੈਪਸ਼ਨ ਹੈ, ਉੱਥੇ ਵੀ ਕੈਮਰਾ, ਬਾਥਰੂਮਾਂ ਤੇ ਵੀ ਕੈਮਰਾ, ਹਵਾਲਾਤਾਂ 'ਚ ਵੀ ਕੈਮਰੇ, ਜਿੱਥੇ ਜਿੱਥੇ ਪੁਲਿਸ ਮੁਲਾਜ਼ਮ ਬੈਠਦੇ ਨੇ, ਡੀਲ ਕਰਦੇ ਨੇ, ਉੱਥੇ ਵੀ ਕੈਮਰੇ, ਐਸਐਚਓ ਦੇ ਰੂਮ ਦੇ ਵਿੱਚ ਵੀ ਕੈਮਰੇ ਔਰ ਇੱਥੋਂ ਤੱਕ ਕਿ ਜਿੱਧਰ ਨੂੰ ਬੈਰਕਾਂ ਹੋਣਗੀਆਂ, ਜਿੱਥੇ ਪੁਲਿਸ ਮੁਲਾਜ਼ਮ ਠਹਿਰਦੇ ਨੇ, ਉਧਰ ਨੂੰ ਵੀ ਕੈਮਰੇ ਲਾਏ ਜਾਣਗੇ ਤਾਂ ਕਿ ਪਤਾ ਲਾਇਆ ਜਾ ਸਕੇ ਕਿ ਕਿਤੇ ਉਧਰ ਵੱਲ ਤਾਂ ਨਹੀਂ ਕਿਸੇ ਮੁਲਾਜ਼ਮ ਨੂੰ ਲੈ ਕੇ ਜਾਇਆ ਜਾਂਦਾ। ਸੋ ਫਿਰ ਜਦੋਂ ਕੋਈ ਦੋਸ਼ ਲਾਏ ਕਰੇਗਾ ਕਿ ਥਾਣੇ ਦੇ ਵਿੱਚ ਮੇਰੇ ਨਾਲ ਐਦਾਂ ਨਜਾਇਜ਼ ਕੁੱਟਮਾਰ ਕੀਤੀ ਗਈ ਹੈ, ਤਾਂ ਫਿਰ ਇੱਕ ਕਮੇਟੀ ਉਹਦੀ ਪੜਤਾਲ ਕਰਿਆ ਕਰੇਗੀ, ਜਿਹਦੇ 'ਚ ਪ੍ਰਸ਼ਾਸਨ ਦੇ ਅਧਿਕਾਰੀ, ਪੁਲਿਸ ਦੇ ਅਧਿਕਾਰੀਆਂ ਤੋਂ ਇਲਾਵਾ ਇਹ ਕਿਹਾ ਗਿਆ ਕਿ ਜਿਹੜੀਆਂ ਉਸ ਇਲਾਕੇ ਦੀਆਂ ਕੁਝ ਚੰਗੇ ਕੰਮ ਕਰਨ ਵਾਲੀਆਂ ਜਥੇਬੰਦੀਆਂ, ਯੂਨੀਅਨਾਂ ਜਾਂ ਸੰਸਥਾਵਾਂ ਹੋਣਗੀਆਂ, ਉਹਨਾਂ ਦੇ ਨੁਮਾਇੰਦਿਆਂ ਨੂੰ ਵੀ ਸ਼ਾਮਲ ਕੀਤਾ ਜਾਏਗਾ। ਹੁਣ ਦੇਖੋ, ਖਬਰ ਤੇ ਆ ਗਈ ਹੈ, ਜੇਕਰ ਇਹ ਸਾਰਾ ਕੁਝ ਨੀਅਤ ਨਾਲ ਤੇ ਨੀਤੀ ਨਾਲ ਕੀਤਾ ਜਾਏ ਤਾਂ ਫਿਰ ਸੱਚਮੁੱਚ ਇਹ ਬਹੁਤ ਚੰਗਾ ਕਦਮ ਹੈ, ਔਰ ਜੇ ਇਹਨੂੰ ਚੰਗੇ ਤਰੀਕੇ ਨਾਲ ਲਾਗੂ ਕੀਤਾ ਜਾਏ ਤਾਂ ਲਾਜ਼ਮੀ ਤੌਰ ਤੇ ਇਹਦੇ ਸਿੱਟੇ ਤੇ ਨਤੀਜੇ ਵੀ ਚੰਗੇ ਨਿਕਲਣਗੇ। ਪਰ ਜੇ ਤਰ ਤੇ ਲੂਣ ਘਸਾਉਣਾ ਹੈ, ਜਿਵੇਂ ਪਹਿਲਾਂ ਬੜਾ ਕੁਝ ਕੀਤਾ ਪਿਆ, ਭਾਵੇਂ ਉਹ ਪੁਲਿਸ ਡਿਪਾਰਟਮੈਂਟ ਹੋਵੇ, ਭਾਵੇਂ ਉਹ ਹੋਰ ਡਿਪਾਰਟਮੈਂਟ ਹੋਣ, ਜਿੰਨੇ ਮਹਿਕਮਿਆਂ ਲਈ ਜਿੰਨੇ ਰੂਲ ਨਿਯਮ ਬਣਾਏ ਨੇ, ਉਹ ਬਣਾਉਣ ਤੋਂ ਬਾਅਦ ਜੇ ਕਿਸੇ ਨੇ ਚੱਜ ਨਾਲ ਲਾਗੂ ਹੀ ਨਹੀਂ ਕਰਨੇ ਤਾਂ ਉਹ ਧਰੇ ਧਰਾਏ ਰਹਿ ਜਾਂਦੇ ਨੇ, ਉਹਨਾਂ ਦਾ ਕੱਖ ਫਾਇਦਾ ਨਹੀਂ ਹੁੰਦਾ। ਰਿਸ਼ਵਤਖੋਰੀ ਬਾਰੇ 20 ਕਾਨੂੰਨ ਬਣੇ, 20 ਵਾਰ ਨੀਤੀਆਂ, ਪਾਲਿਸੀਆਂ, ਨੰਬਰ ਜਾਰੀ ਹੋਏ, ਪਰ ਅੱਜ ਤੱਕ ਰਿਸ਼ਵਤ ਨਹੀਂ ਰੁਕ ਸਕੀ। ਕਿਸੇ ਵੀ ਦਫ਼ਤਰ 'ਚ ਰਿਸ਼ਵਤ ਅੱਜ ਤੱਕ ਪੂਰਨ ਰੂਪ 'ਚ ਰੁਕੀ ਨਹੀਂ ਹੈ। ਲੋਕ ਤਾਂ ਕਹਿੰਦੇ ਨੇ ਵੱਧ ਗਈ ਹੈ, ਕੀਮਤ ਵੱਧ ਗਈ ਹੈ। ਨਵੇਂ-ਨਵੇਂ ਤਰੀਕੇ, ਜਿਨ੍ਹਾਂ ਨੇ ਹਰਾਮ ਦਾ ਖਾਣਾ ਹੈ ਉਹਨਾਂ ਕੋਲ ਤਰੀਕੇ ਬੜੇ ਨੇ। ਜਿਨ੍ਹਾਂ ਨੇ ਇੱਕ ਨੰਬਰ ਦੀ ਸੱਚੀ ਸੁੱਚੀ ਕਮਾਈ ਖਾਣੀ ਹੈ, ਕਿਰਤ ਖਾਣੀ ਹੈ, ਉਹਨਾਂ ਨੂੰ ਇਹੋ ਜਿਹੇ ਗੰਦੇ ਤਰੀਕਿਆਂ ਦੀ ਨਾ ਲੋੜ ਹੈ, ਨਾ ਉਹਨਾਂ ਦੇ ਲਈ ਕਾਨੂੰਨਾਂ ਦੀ ਲੋੜ ਹੈ। ਪਰ ਜਿਨ੍ਹਾਂ ਨੇ ਹਰਾਮ ਦਾ ਖਾਣਾ, ਜਿਨ੍ਹਾਂ ਨੂੰ ਉਹ ਕਹਿੰਦੇ ਆ, ਜਿਨ੍ਹਾਂ ਦੇ ਮੂੰਹ ਨੂੰ ਹਰਾਮ ਦੀ ਕਮਾਈ ਦਾ ਖੂਨ ਲੱਗਾ ਹੋਇਆ, ਉਹਨਾਂ ਨੂੰ ਨਾ ਕਿਸੇ ਰੱਬ ਦਾ ਡਰ ਹੈ, ਨਾ ਉਹਨਾਂ ਨੂੰ ਜ਼ਮੀਰ ਦੀ ਕੋਈ ਆਵਾਜ਼ ਰੋਕਦੀ ਹੈ, ਨਾ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਤੇ ਲਾਦਾਂ ਲਾਹਨਤ ਪਾਉਂਦੀਆਂ ਨੇ, ਨਾ ਕਾਨੂੰਨ ਜਾਂ ਕਿਸੇ ਭ੍ਰਿਸ਼ਟਾਚਾਰ ਰੋਕੂ ਸ਼ਿਕਾਇਤ ਨੰਬਰ ਤੋਂ ਉਹ ਡਰਦੇ ਨੇ। ਤਾਂ ਇਸ ਤਰ੍ਹਾਂ ਬੜਾ ਕੁਝ ਪਹਿਲਾਂ ਆਇਆ ਪਰ ਲਾਗੂ ਨਹੀਂ ਕੀਤਾ ਗਿਆ। ਜੇਕਰ ਆਹ ਕਾਨੂੰਨ ਜਿਹੜੇ ਹੁਣ ਨੀਤੀ ਬਣਾਈ ਜਾ ਰਹੀ ਹੈ ਕਿ ਪੁਲਿਸ ਥਾਣਿਆਂ ਦੇ ਵਿੱਚ ਕਿਤੇ ਕੁੱਟਦੀ ਤਾਂ ਨਹੀਂ, ਮਾਰਦੀ ਤਾਂ ਨਹੀਂ, ਤਸ਼ੱਦਦ ਤਾਂ ਨਹੀਂ ਕਰਦੀ, ਇਹ ਲਾਗੂ ਕਰ ਦਿੱਤੀ ਗਈ ਤਾਂ ਇਹਦਾ ਬਹੁਤ ਫਾਇਦਾ ਹੋਏਗਾ। ਕਿਉਂਕਿ ਅਕਸਰ ਪੁਲਿਸ ਬਾਰੇ ਇੱਕ ਆਮ ਧਾਰਨਾ ਹਰੇਕ ਵਿਅਕਤੀ ਦੇ ਅੰਦਰ ਹੈ, ਚਾਹੇ ਉਹ ਪੁਲਿਸ ਵਾਲਾ ਖੁਦ ਹੀ ਕਿਉਂ ਨਾ ਹੋਵੇ, ਜੇ ਉਹ ਰਿਟਾਇਰ ਹੋ ਜੇ, ਆਮ ਬੰਦਾ ਬਣ ਜੇ ਜਦੋਂ ਰਿਟਾਇਰਮੈਂਟ ਤੋਂ ਬਾਅਦ, ਤਾਂ ਉਹ ਵੀ ਇਹ ਗੱਲ ਮੰਨਦਾ ਤੇ ਕਹਿੰਦਾ ਵੀ ਹਾਂ, ਪੁਲਿਸ ਦੇ ਵਿੱਚ ਦੁਰਵਿਵਹਾਰ ਤਾਂ ਹੁੰਦਾ, ਬੰਦਿਆਂ ਨੂੰ ਦਬਕੇ ਮਾਰਨੇ, ਗਾਲ ਕੱਢ ਦੇਣੀ, ਕੁੱਟ ਦੇਣਾ, ਇਹ ਕਈ ਵਾਰ ਕਈ ਪੁਲਿਸ ਵਾਲਿਆਂ ਨੂੰ ਤਾਂ ਇਹ ਆਪਦਾ ਜਨਮ ਸਿੱਧ ਅਧਿਕਾਰ ਲੱਗਦਾ ਹੁੰਦਾ। ਪੁਲਿਸ ਮਹਿਕਮੇ 'ਚ ਚੰਗੇ ਬੰਦੇ ਵੀ ਹੁੰਦੇ ਨੇ, ਜਿਹੜੇ ਸੱਚੀ ਮੁੱਚੀ ਬੜੇ ਲਿਆਕਤ ਵਾਲੇ, ਤਮੀਜ਼ ਵਾਲੇ, ਚੰਗੇ ਵੀ ਹੁੰਦੇ ਨੇ, ਪਰ ਲੋਕ ਕਹਿੰਦੇ ਨੇ ਉਹ ਵਿਰਲੇ ਰਹਿ ਜਾਂਦੇ ਨੇ। ਪੁਲਿਸ ਵਿਭਾਗ 'ਚ ਜਦੋਂ ਕੋਈ ਆ ਜਾਂਦਾ ਤਾਂ ਮਾਹੌਲ ਅਜਿਹਾ ਮਿਲਦਾ ਹੈ ਕਿ ਕਈ ਤਰ੍ਹਾਂ ਦੇ ਵਿਗਾੜ ਜਿਹੜੇ ਆ ਉਹ ਕਈ ਸਾਰੇ ਵਿਅਕਤੀਆਂ ਦੇ ਵਿੱਚ ਪੈਦਾ ਹੋ ਜਾਂਦੇ ਨੇ। ਤੇ ਫਿਰ ਜਿਹੜੀ ਕੁੱਟਮਾਰ, ਦਬਕੇ, ਇਹਨਾਂ ਦੀਆਂ ਵੀਡੀਓ ਆਮ ਲੋਕ ਆਮ ਹੀ ਆਪਣੇ ਕੈਮਰਿਆਂ ਦੇ ਨਾਲ ਬਣਾ ਕੇ ਵਾਇਰਲ ਕਰਦੇ ਰਹਿੰਦੇ ਨੇ ਵੀ ਕਿਸੇ ਥਾਂ ਤੇ ਜਿਹੜੇ ਪੁਲਿਸ ਅਫਸਰ ਨੇ ਜਾਂ SHO ਨੇ ਜਾਂ ਥਾਣੇਦਾਰ ਨੇ, ਉਹ ਕਿੱਦਾਂ ਦਾ ਵਿਹਾਰ ਲੋਕਾਂ ਨਾਲ ਕਰਦੇ ਨੇ। ਦੇਖੋ, ਅੱਜ ਤੱਕ ਜਿੱਥੇ ਵੀ ਇਹ ਦੋਸ਼ ਲੱਗੇ ਨੇ ਤਾਂ ਪੁਖਤਾ ਫਿਰ ਇਨਕੁਆਇਰੀਆਂ ਤੇ ਪੜਤਾਲਾਂ ਸਾਹਮਣੇ ਨਹੀਂ ਆਉਂਦੀਆਂ, ਤਾਂ ਉਹਦਾ ਨਤੀਜਾ ਇਹ ਹੁੰਦਾ ਕਿ ਇਹ ਬਿਮਾਰੀ ਜਿਹੜੀ ਆ ਅੱਜ ਤੱਕ ਰੁਕ ਨਹੀਂ ਸਕੀ। ਹੁਣ ਜਿਹੜੀ ਗੱਲ ਆ ਰਹੀ ਹੈ, ਇਹ ਮੈਨੂੰ ਲੱਗਦਾ ਕਦਮ ਚੰਗਾ ਹੈ। ਅਖਬਾਰ ਦੇ ਵਿੱਚ ਜੇ ਇਹ ਖਬਰ ਛਪੀ ਹੈ ਤਾਂ ਲਾਜ਼ਮੀ ਇਹਦਾ ਕੋਈ ਪੁਖਤਾ ਸਰੋਤ ਹੋਏਗਾ, ਔਰ ਜੇਕਰ ਸਰਕਾਰ ਦੀ ਜਾਂ ਸਿਸਟਮ ਦੀ ਇਦਾਂ ਦੀ ਕੋਈ ਨੀਅਤ ਹੈ ਜਿਹਦੀ ਸੰਭਾਵਨਾ ਲੋਕ ਘੱਟ ਹੀ ਮੰਨਦੇ ਨੇ, ਤਾਂ ਫਿਰ ਲਾਜ਼ਮੀ ਤੌਰ ਤੇ ਥਾਣਿਆਂ ਦੇ ਵਿੱਚ ਜਿਹੜਾ ਇੱਕ ਕਦੇ ਸੁਪਨਾ ਹੈ ਲੋਕਾਂ ਦਾ ਕਿ ਜਿੱਦਾਂ ਕਈ ਬਾਹਰਲੇ ਦੇਸ਼ਾਂ ਦੇ ਵਿੱਚ ਉਦਾਹਰਨਾਂ ਮਿਲਦੀਆਂ ਨੇ ਕਿ ਉੱਥੋਂ ਦੀ ਪੁਲਿਸ ਜਿਹੜੀ ਆ ਉਹਦੀ ਸਮਾਜ 'ਚ ਬੜੀ ਇੱਜ਼ਤ ਆ, ਪੁਲਿਸ ਮੈਨਾਂ ਦੀ ਸਮਾਜ 'ਚ ਰਿਸਪੈਕਟ ਹੈ, ਕਿਉਂਕਿ ਜੇਕਰ ਕਈ ਦੇਸ਼ ਇਹੋ ਜਿਹੇ ਨੇ ਜੇਕਰ ਉੱਥੋਂ ਦੇ ਪੁਲਿਸਮੈਨ ਨੂੰ ਕੋਈ ਵਿਅਕਤੀ ਰਿਸ਼ਵਤ ਆਫਰ ਕਰੇ ਤਾਂ ਉਹ ਬਹੁਤ ਗੁੱਸੇ ਹੋ ਜਾਂਦੇ ਨੇ। ਉਹ ਐਂ ਸਮਝਦੇ ਨੇ ਜਿਵੇਂ ਉਹਨਾਂ ਦੇ ਮੂੰਹ ਤੇ ਕਿਸੇ ਨੇ ਥੁੱਕ ਦਿੱਤਾ ਹੋਵੇ। ਉਹ ਫਿਰ ਗੁੱਸੇ 'ਚ ਆ ਜਾਂਦੇ ਨੇ ਵੀ ਇਹਨੇ ਮੈਨੂੰ ਭ੍ਰਿਸ਼ਟ, ਕਰਪਟ ਜਾਂ ਬੇਈਮਾਨ ਸਮਝ ਲਿਆ, ਇਹਨੇ ਮੈਨੂੰ ਐਦਾਂ ਦਾ ਸਮਝ ਲਿਆ ਵੀ ਮੈਂ ਹਰਾਮ ਦੀ ਕਮਾਈ ਖਾਨਾ। ਤਾਂ ਇਸ ਕਰਕੇ ਉਹਨਾਂ ਵਰਗਾ ਜੇ ਸਮਾਜ ਸਾਡੇ ਵੀ ਇੱਥੇ ਬਣ ਜੇ ਜਾਂ ਸਿਸਟਮ ਬਣ ਜੇ ਤਾਂ ਇਹ ਗੱਲ ਬਹੁਤ ਚੰਗੀ ਹੈ, ਭਾਵੇਂ ਕਿ ਇਹ ਦੂਰ ਦੀ ਕੌਡੀ ਹੈ। ਪੂਰਾ ਰਾਜਨੀਤਿਕ ਪ੍ਰਬੰਧ ਜਿਹੜਾ ਹੈ, ਜਦੋਂ ਤੱਕ ਉਹਦੇ 'ਚ ਵੱਡੀ ਤਬਦੀਲੀ, ਵੱਡਾ ਸੁਧਾਰ ਨਹੀਂ ਆਉਂਦਾ, ਉਦੋਂ ਤੱਕ ਜਿਹੜੇ ਮਹਿਕਮੇ ਨੇ ਉਹਨਾਂ 'ਚ ਥੱਲੇ ਤੱਕ ਸੁਧਾਰ ਜਿਹੜਾ ਹੈ ਉਹ ਘੱਟ ਸੰਭਵ ਹੋ ਪਾਉਂਦਾ ਹੈ। ਪਰ ਫਿਰ ਵੀ ਜਿਹੜੀ ਇਹ ਖਬਰ ਆ ਰਹੀ ਹੈ, ਇਹਦੇ ਤੋਂ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਆਮ ਲੋਕਾਂ ਦੇ ਨਾਲ ਜੋ ਕੁਝ ਵਾਪਰਦਾ ਹੈ, ਜੇ ਉਹ ਘਟਦਾ ਵੀ ਹੈ ਤਾਂ ਇਹ ਇੱਕ ਅਚੀਵਮੈਂਟ ਹੋਏਗੀ। ਕਾਨੂੰਨ ਤਾਂ ਇੱਥੇ RTI act ਵੀ ਬਣਿਆ ਹੋਇਆ, ਰਾਈਟ ਟੂ ਇਨਫੋਰਮੇਸ਼ਨ ਐਕਟ 2005, ਜਿਹਦੇ ਤਹਿਤ ਤੁਸੀਂ ਕੋਈ ਵੀ ਸੂਚਨਾ ਕਿਸੇ ਵੀ ਡਿਪਾਰਟਮੈਂਟ ਚੋਂ ਲੈ ਸਕਦੇ ਹੋ, ਪਰ ਉਹ RTI ਹੁਣ ਇਹਨਾਂ ਨੇ ਬਿਲਕੁਲ ਠੁੱਸ ਕਰ ਦਿੱਤਾ ਹੈ। ਜੇਕਰ ਤੁਸੀਂ 10 ਥਾਵਾਂ ਤੇ ਸੂਚਨਾ ਅਧਿਕਾਰ ਕਾਨੂੰਨ ਦੇ ਤਹਿਤ ਜਾਣਕਾਰੀ ਮੰਗੋਗੇ ਤਾਂ 10 ਚੋਂ ਇੱਕ ਜਾਂ ਦੋ ਥਾਵਾਂ ਤੋਂ ਜਾਣਕਾਰੀ ਆਵੇਗੀ, ਉਹ ਵੀ ਅੱਧੀ ਅਧੂਰੀ ਟੁੱਟੀ ਫੁੱਟੀ, ਬਾਕੀ ਤਾਂ ਜਾਣਕਾਰੀ ਦਿੰਦੇ ਹੀ ਨਹੀਂ। ਦੋ ਦੋ ਚਾਰ ਚਾਰ ਵਾਰ ਜੇ ਕੋਈ ਲੋਕ ਲੈਟਰ ਪਾਉਣ, ਪਿੱਛੇ ਪੈਣ, ਫਿਰ ਅੱਧੀ ਅਧੂਰੀ 15-20% ਜਾਣਕਾਰੀ ਦਿੱਤੀ ਜਾਂਦੀ ਹੈ, ਬਾਕੀ ਲੁਕੋ ਲਈ ਜਾਂਦੀ ਹੈ। ਮੈਨੂੰ ਲੱਗਦਾ ਜਿਹੜੀ ਵੀ ਸਰਕਾਰ ਇਮਾਨਦਾਰ ਹੈ ਉਹਨੂੰ ਚਾਹੀਦਾ ਸੀ ਕਿ ਸੂਚਨਾ ਅਧਿਕਾਰ ਕਾਨੂੰਨ ਨੂੰ ਮਜ਼ਬੂਤ ਬਣਾਇਆ ਜਾਂਦਾ, ਪਰ ਨਹੀਂ ਬਣਾਇਆ ਜਾ ਰਿਹਾ। ਸੂਚਨਾ ਅਧਿਕਾਰ ਕਾਨੂੰਨ ਨੂੰ ਜਦੋਂ ਭਗਵੰਤ ਮਾਨ ਸਰਕਾਰ ਆਈ ਹੈ ਆ ਹੁਣ, ਤਾਂ ਇਹਨਾਂ ਨੇ ਵੀ, ਮਾਨ ਸਾਹਿਬ ਦਾ ਮੈਂ ਬਿਆਨ ਇੱਕ ਵਾਰ ਸੁਣਿਆ ਸੀ, ਤੁਸੀਂ ਵੀ ਸੁਣਿਆ ਹੋਣਾ, ਪੱਤਰਕਾਰਾਂ ਨੇ ਪੁੱਛ ਲਿਆ ਸੀ ਵੀ ਮਾਨ ਸਾਹਿਬ, ਤੁਸੀਂ ਦੱਸੋ ਵੀ ਸੂਚਨਾ ਅਧਿਕਾਰ ਦੇ ਤਹਿਤ ਬਹੁਤ ਸਾਰੇ ਵਿਭਾਗ ਜਾਣਕਾਰੀ ਕਿਉਂ ਨਹੀਂ ਦਿੰਦੇ? ਤਾਂ ਭਗਵੰਤ ਮਾਨ ਸਾਹਿਬ ਨੇ ਵੀ ਐਦਾਂ ਗੱਲ ਕਰ ਦਿੱਤੀ ਸੀ ਵੀ ਇਹ ਯਾਰ ਕਿੱਡੀਆਂ ਕੁ ਗੱਲਾਂ ਨੇ, ਛੱਡੋ, ਮੈਨੂੰ ਕੋਈ ਹੋਰ ਸਵਾਲ ਕਰਿਆ ਕਰੋ, ਕੋਈ ਚੰਗੇ ਸਵਾਲ ਕਰਿਆ ਕਰੋ, ਇਹ ਹਰ ਵੇਲੇ ਨੈਗੇਟਿਵ ਗੱਲਾਂ ਹੀ ਕਰੀ ਜਾਂਦੇ ਹੋ। ਕਹਿਣ ਦਾ ਭਾਵ ਬਈ ਇੰਨੀ ਵੱਡੀ ਉਲੰਘਣਾ ਨੂੰ, ਕਾਨੂੰਨ ਦੀ ਉਲੰਘਣਾ ਨੂੰ, ਜਿਹਦੇ ਨਾਲ ਸਮਾਜ ਨੂੰ, ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ, ਜਿਹਦੇ ਨਾਲ ਭ੍ਰਿਸ਼ਟਾਚਾਰ ਵੱਧਦਾ, ਉਹ ਵੀ ਜੇਕਰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਛੋਟੀ ਲੱਗੀ ਸੀ, ਤਾਂ ਫਿਰ ਉਮੀਦ ਕਿਹਦੇ ਤੋਂ ਕਰੀਏ? ਫਿਰ ਉਮੀਦ ਕੀਤੀ ਕਿਹਤੋਂ ਜਾਵੇ? ਭਗਵੰਤ ਮਾਨ ਸਾਹਿਬ ਹੋਰੀ ਹੁਣ ਵੀ ਜਲੰਧਰ ਦੀਆਂ ਚੋਣਾਂ 'ਚ ਲੋਕਾਂ ਨੂੰ ਬਦਲਾਅ ਤੇ ਇਨਕਲਾਬ ਦੀ ਗੱਲ ਕਰ ਰਹੇ ਨੇ। ਜਦੋਂ ਸਰਕਾਰ ਪੰਜਾਬ 'ਚ ਬਣਾਈ ਸੀ, ਉਦੋਂ ਵੀ ਇਹਨਾਂ ਨੇ ਉਹੀ ਗੱਲ ਕੀਤੀ ਸੀ ਤੇ ਲਗਾਤਾਰ ਕਰਦੇ ਰਹਿਣਾ ਇਹਨਾਂ ਨੇ। ਪਰ ਸਵਾਲ ਇਹ ਹੈ ਕਿ ਉਹ ਬਦਲਾਅ, ਉਹ ਇਨਕਲਾਬ ਕਦੋਂ ਵੇਖਣ ਨੂੰ ਮਿਲੇਗਾ? ਜਿਹੜੇ ਬਦਲਾਅ ਤੇ ਇਨਕਲਾਬ ਦੀ ਗੱਲ ਇਹਨਾਂ ਨੇ ਵੀ ਕੀਤੀ, ਪਹਿਲਾਂ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ ਉਹ ਵੀ ਬਹੁਤ ਧੂੜ ਪੱਟੀ ਫਿਰੇ ਨੇ, ਪਰ ਕਿਸੇ ਸਰਕਾਰ ਵੇਲੇ ਲੋਕਾਂ ਨੂੰ ਕੋਈ ਵੱਡਾ ਬਦਲਾਅ ਵੇਖਣ ਨੂੰ ਨਹੀਂ ਮਿਲਿਆ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ।